ਤਿੰਨ ਭੱਬੇ ਦਿੱਤੇ ਸੀ ਗੁਰੂ ਅਮਰਦਾਸ ਮਹਾਰਾਜ ਨੇ ਆਪਣੀ ਧੀ ਨੂੰ ਭੈਣੋ ਦਾਜ 'ਚ। ਤਿੰਨ ਭੱਬੇ ਦਿੱਤੇ ਮਹਾਰਾਜ, ਕਹਿੰਦੇ ਪੁੱਤ ਮੇਰੀਏ ਧੀਏ, ਪਹਿਲਾ ਭੱਬਾ ਜ਼ਿੰਦਗੀ 'ਚ ਸਭ ਦਾ ਭਲਾ ਮੰਗੀਂ। ਦੂਸਰਾ ਭੱਬਾ, ਕਦੇ ਵੀ ਘਰ 'ਚ ਵੱਡੀ ਤੋਂ ਵੱਡੀ ਗੱਲ ਹੋ ਜੇ ਤੇ ਕਹਿ ਦੀਂ ਪਿਤਾ ਜੀ, ਮਾਤਾ ਜੀ, ਭੈਣ ਜੀ, ਭੁੱਲ ਗਈ, ਮੈਨੂੰ ਮਾਫ ਕਰ ਦਿਓ। ਤੇ ਜਿਹਨੂੰ ਇੰਨੀ ਗੱਲ ਸੌਰੀ ਕਹਿਣੀ ਆ ਗਈ, ਉਹ ਘਰ ਕਿੱਥੋਂ ਖਤਮ ਹੋ ਜੂ? ਬੋਲੋ ਵਾਹਿਗੁਰੂ। ਜਦੋਂ ਪਤੀ ਬੋਲੇ ਭੈਣੋ ਤੇ ਅੱਗੋਂ ਕਹਿ ਦੋ ਸਰਦਾਰ ਜੀ ਸੌਰੀ, ਮਾਫੀ ਦਿਓ, ਠੰਡਾ ਹੋ ਜਾਂਦਾ ਬੰਦਾ। ਗੱਲ ਤਾਂ ਇੰਨੀ ਆ। ਇਹ ਦੋ, ਦੂਜਾ ਭੱਬਾ ਭੁੱਲ ਗਈ ਤੇ ਤੀਜਾ ਭੱਬਾ ਭਾਣਾ ਮੰਨਣਾ। ਜੇ ਮਹਿਲ ਦੇ ਵਿੱਚ ਰਹਿੰਦੇ ਆ ਤੇ ਤਾਂ ਵੀ ਨਿਤਨੇਮ ਕਰਿਓ। ਰੱਬ ਕਰੇ ਕੋਈ ਸੱਟ ਵੱਜੇ, ਘਰ ਵੀ ਵਿਕ ਜੇ। ਹੁਣ ਇੱਕ ਬੱਚਾ ਵਾਪਸ ਆਇਆ, 60 ਲੱਖ ਰੁਪਈਆ ਲਾ ਕੇ ਗਿਆ। ਅੱਜ ਜਹਾਜ਼ ਉਤਰ ਰਿਹਾ, ਉਹਨੇ ਪੈਲੀ 2 ਕਿੱਲੇ ਵੇਚੀ, ਮੱਝਾਂ ਵੇਚਤੀਆਂ, ਹਵੇਲੀ ਵੇਚਤੀ, ਹੁਣ ਉਹ ਆ ਗਿਆ ਤੇ ਹੁਣ ਉਹਦਾ ਘਰ ਵੀ। ਤੁਸੀਂ ਕੀ ਅੰਦਾਜ਼ਾ ਲਾਓਗੇ ਉਹ ਕੀ ਕਰੂਗਾ? ਆਤਮ ਹੱਤਿਆ ਕਰੇਗਾ ਨਾ। ਪਰ ਮੇਰੇ ਬਾਜਾਂ ਵਾਲੇ ਬਾਪੂ ਨੇ ਪਹਿਲਾਂ ਹੀ ਇਤਿਹਾਸ ਸਿਰਜਤਾ, ਪੁੱਤ ਤੇਰਾ ਘਰ ਚੱਲ ਜੇ, ਜ਼ਮੀਨ ਚੱਲ ਜੇ, ਪੁੱਤ ਚੱਲ ਜਾਣ, ਤੇਰੀ ਮਾਇਆ ਵੀ ਰੁੜ੍ਹ ਜਾਵੇ ਤੇ ਕਿਤੇ ਆਤਮ ਹੱਤਿਆ ਨਾ ਕਰੀਂ, ਮੈਨੂੰ ਜ਼ਰੂਰ ਮਿਲੀਂ, ਕਿਉਂਕਿ ਮੈਂ ਸਾਰਾ ਕੁਝ ਗਵਾ ਕੇ ਮਾਛੀਵਾੜੇ ਦੇ ਜੰਗਲ 'ਚ ਨਿਤਨੇਮ ਜ਼ਰੂਰ ਕੀਤਾ ਸੀ।